ਇਹ ਰਮਨ ਬਹਿਲ ਜੀ ਆਪਣੇ ਪਿਤਾ ਜੀ ਦੇ ਪੂਰਨੇ ਤੇ ਚੱਲ ਰਹੇ ਨੇ ਔਰ ਉਹ ਜਦੋਂ ਕਾਫੀ ਬਜ਼ੁਰਗ ਸੀਗੇ, ਉਹ ਵੀ ਕਾਫੀ ਦਸ ਦਸ ਪੰਦਰਾਂ ਪੰਦਰਾਂ ਘੰਟੇ ਪਿੰਡਾਂ ਵਿੱਚ ਬਿਤਾਉਂਦੇ ਸੀਗੇ ਤੇ ਬਸ ਉਹਨਾਂ ਦੀ ਪ੍ਰੇਰਨਾ ਸਦਕਾ ਇਹ ਅੱਜ ਰਮਨ ਬਹਿਲ ਜੀ ਜਿਹੜੇ ਨੇ, ਉਹਨਾਂ ਦੇ ਪੂਰਨਿਆਂ ਨੂੰ ਪੂਰਾ ਕਰਦੇ ਹੋਏ ਔਰ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਨੂੰ ਲਾਗੂ ਕਰਵਾਉਂਦੇ ਹੋਏ ਨਜ਼ਰ ਆ ਰਹੇ ਤੁਹਾਨੂੰ।
ਜੀ।
ਤੁਸੀਂ ਦੇਖੋ ਕਿੱਦਾਂ ਬੀਬੀਆਂ ਇਹਨਾਂ ਨਾਲ ਦੁੱਖ ਸਾਂਝਾ ਕਰ ਰਹੀਆਂ ਨੇ ਔਰ ਜਿਸ ਤਰ੍ਹਾਂ ਆਪਣੇ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਦੁੱਖ ਸਾਂਝੇ ਕਰੀਦੇ ਨੇ, ਇੱਦਾਂ ਰਮਨ ਬਹਿਲ ਜੀ ਦੇ ਨਾਲ ਦੁੱਖ ਸਾਂਝੇ ਕਰ ਰਹੀਆਂ ਸੀ ਔਰ ਇਹਨਾਂ ਨੇ ਬੜੇ ਧਿਆਨ ਨਾਲ ਗੱਲ ਉਹਨਾਂ ਦੀ ਸੁਣ ਕੇ। ਇੱਦਾਂ ਦੇ ਜਿਹੜੇ ਨੇਤਾ ਜੇ ਨੇ, ਉਹ ਬਹੁਤ ਘੱਟ ਮਿਲਦੇ ਹਨ। ਸੋ ਆਹ ਬਹੁਤ ਵਧੀਆ ਸਰਕਾਰ ਦਾ ਉਪਰਾਲਾ, ਘਰ ਘਰ ਪਹੁੰਚ ਕੇ ਲੋਕਾਂ ਤੱਕ ਰਾਬਤਾ ਬਣਾਉਣਾ ਔਰ ਲੋਕਾਂ ਦੇ ਕੰਮ ਕਰਾਉਣੇ।
ਕਹਿਣਾ ਚਾਹੋਗੇ?
ਦੇਖੋ, ਨਿੱਕਾ ਮੋਟਾ ਯੋਗਦਾਨ ਨਹੀਂ ਐਨ ਆਰ I, ਇਹ ਸਾਰਾ ਐਨ ਆਰ I ਦਾ ਯੋਗਦਾਨ ਹੀ ਆਮ ਆਦਮੀ ਪਾਰਟੀ ਨਾਲ ਜਿਹੜੀ ਇੱਥੋਂ ਤੱਕ ਪਹੁੰਚੀ ਆ। ਸੋ ਹੁਣ ਦੇਖਦੇ ਹਾਂ, ਅਜੇ ਤੱਕ ਤੇ ਕੰਮ ਸਹੀ ਚੱਲ ਰਿਹਾ ਆ। ਜਿੱਥੇ ਕਿਤੇ ਉਣਤਾਈ ਲੱਗੀ ਤੇ ਐਨ ਆਈ ਆਈ ਜਿਹੜਾ ਭਾਈਚਾਰਾ ਉਹ ਭਗਵੰਤ ਮਾਨ ਤੱਕ, ਸਰਕਾਰ ਤੱਕ ਗੱਲ ਅਪਰੋਚ ਕਰਕੇ ਜਿਹੜੇ ਲੋਕਾਂ ਦੇ ਰਹਿੰਦੇ ਕੰਮ ਨੇ, ਉਹ ਕਰਾਉਣ ਵਿੱਚ ਪੂਰੀ ਆਪਣਾ ਯੋਗਦਾਨ ਪਾਵੇਗਾ।
ਕੀ ਕਹਿਣਾ ਚਾਹੋਗੇ?
ਦੇਖੋ, ਸੌ ਦੇ ਕਰੀਬ ਕੰਪਲੇਂਟਾਂ ਉੱਥੇ ਹੋਈਆਂ ਨੇ ਤੇ ਜੇ ਸਰਕਾਰ ਪਚਾਨਵੇਂ ਪਰਸੈਂਟ ਵੀ ਉਹ ਕਲੀਅਰ ਕਰ ਜਾਂਦੀ ਆ ਤੇ ਫਿਰ ਸਰਕਾਰ ਜਿਹੜੀ ਆ ਉਹ ਇਹਦਾ ਮਤਲਬ ਪੂਰੀ ਸਿੰਸੀਅਰ ਆ।